ਜੇ ਕਿਸੇ ਕੋਲ 10 ਏਕੜ ਹੈ ਤਾਂ ਮਿਨੀਮਮ 1 ਏਕੜ ਜ਼ਰੂਰ ਬੀਜੇ, ਤਾਂ ਉਹ ਬੰਦਿਆਂ ਤੇ ਡਿਪੈਂਡ ਨਾ ਰਵੇ ਜੋ ਜਿਹਨਾਂ ਕੋਲ ਹੈਲਪ ਲੈਂਦਾ, ਉਹ ਆਪ ਇਹਦੀ ਨਿਗਰਾਨੀ ਕਰੇ।
ਹੂੰ ਹੂੰ ਹੂੰ
ਆਪ ਨਿਗਰਾਨੀ ਕਰੇਗਾ ਤਾਂ ਉਹਨੂੰ ਇਹਦੇ ਵੀਕ ਪੁਆਇੰਟ ਦਾ ਪਤਾ ਲੱਗੇਗਾ।
ਹੂੰ।
ਵੀਕ ਪੁਆਇੰਟ ਪਤਾ ਲੱਗਣ ਤੋਂ ਬਾਅਦ ਉਹ ਉਹਨੂੰ ਰਿਕਵਰ ਕਰ ਜੇ। ਤੇ ਜੇ ਉਹ ਕਿਸੇ ਬੰਦੇ ਕੋਲ ਬਜਾਏਗਾ ਤਾਂ ਬੰਦੇ ਨੇ ਕਹਿਣਾ ਜੀ ਸਪਰੇਅ ਕਰਤਾ ਜਾਂ ਖਾਦ ਪਾਤੀ, ਕੀ ਪਤਾ ਉਹਨੇ ਕਿਵੇਂ ਕਰਿਆ। ਜਦੋਂ ਆਪ ਕਰੇਗਾ ਤਾਂ ਉਹਨੂੰ ਪਤਾ ਲੱਗੇ। ਹੁਣ ਮੰਨ ਲਓ ਮੇਰਾ ਖੇਤ ਹੈ, ਮੈਨੂੰ ਪਤਾ ਹੈ ਵੀ ਇਹਦੇ 'ਚ ਕੀ ਕਮੀਆਂ ਨੇ, ਤਾਂ ਮੈਨੂੰ ਇਹ ਵੀ ਪਤਾ ਲੱਗ ਚੁੱਕਿਆ ਵੀ ਮੈਂ ਕਿਵੇਂ ਠੀਕ ਕਰ। ਹਾਂਜੀ,
ਕਦੋਂ ਵੱਢਣੀ ਹੈ ਕਣਕ?
ਇਹ ਜੇ ਮੰਨ ਲਓ ਹੁਣ ਜਿਵੇਂ ਕੱਲ੍ਹ ਤੇ ਪਰਸੋਂ ਬਰਸਾਤ ਦੇ ਡਰ ਹੈ, ਜੇ ਬਰਸਾਤ ਹੋ ਜਾਂਦੀ ਹੈ ਤਾਂ 20 ਤਰੀਕ ਤੋਂ ਬਾਅਦ ਤਿਆਰ ਹੋ ਜਾਂਦੀ ਹੈ। ਜੇ ਬਰਸਾਤ ਨਹੀਂ ਹੁੰਦੀ ਤਾਂ 20 ਤੋਂ ਇੱਕ ਦੋ ਦਿਨ ਪਹਿਲਾਂ ਵੀ ਤਿਆਰ ਹੋ ਸਕਦੀ ਹੈ। ਇਹ ਤਾਂ ਜੱਜਮੈਂਟ ਹੈ ਨਾ ਜੀ।
ਅੱਛਾ, ਕਿੰਨੀ ਦੇਰ ਹੋ ਗਈ ਤੁਹਾਨੂੰ ਖੇਤੀ ਕਰਦੇ ਹੋ?
ਸਤਿਗੁਰ ਦੀ ਮੌਜ ਜੀ, ਨਿੱਕੇ ਹੁੰਦੇ ਸੀ ਉਦੋਂ ਤੇ ਪਾਪੇ ਨੇ ਦਿਨ ਇਹ ਬ੍ਰਦਰ ਨੇ, ਇਹ ਵਕੀਲ ਨੇ ਜੀ।
ਮੈਂ ਐਡਵੋਕੇਟ ਹਾਂ ਜੀ ਪ੍ਰਭ ਦਿਆਲ ਕੰਬੋਜ, ਤੇ ਮੈਂ ਛੋਟਾ ਬ੍ਰਦਰ ਹਾਂ ਜੀ ਇਹਨਾਂ ਦਾ।
ਅੱਛਾ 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 ਅੱਛਾ।
ਸਾਡੀ ਉੱਥੇ ਹੈ ਜੀ 16 ਏਕੜ ਜ਼ਮੀਨ, 18 ਏਕੜ ਚੱਕ ਮੌਜੀਨ ਵਾਲਾ।
ਹਾਂ,
ਉੱਥੇ ਵੀ ਅਸੀਂ 3 ਏਕੜ ਐਤਕਾਂ ਪਹਿਲੀ ਵਾਰ ਮੈਂ ਦਾ ਐਕਸਪੀਰੀਅੰਸ ਉੱਥੇ ਕੀਤਾ ਜੀ।
ਸਰਫੇਸ ਸੀਡਰ ਨਾਲ?
ਹਾਂਜੀ,
ਹਾਂ ਸਰ,
ਅੱਛਾ, ਤੇ ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ?
ਜ਼ਿਆਦਾ ਮੇਰੇ ਵੱਡੇ ਬ੍ਰਦਰ ਇਹੀ ਕੇਅਰ। ਵੈਸੇ ਨਾ ਮੈਡਮ, ਕਹਿੰਦੇ ਵੀ ਆਪਾਂ ਨੂੰ ਐਕਸਪੀਰੀਅੰਸ ਦੀ ਜਿਹੜੀ ਹੈ ਜ਼ਰੂਰਤ ਹੈ, ਕਿਉਂਕਿ ਫਸਟ ਪਹਿਲੀ ਵਾਰ ਜਦੋਂ ਅਸੀਂ ਬੀਜਿਆ ਨਾ ਜੀ, ਤੇ ਫਸਲ ਸਾਡੀ ਬਹੁਤ ਮਾੜੀ ਹੋਈ ਸੀ।
ਹਾਂਜੀ,
ਇੱਥੇ ਐਵੇਂ ਦੂਰ ਦੂਰ ਫਸਲ ਹੋਈ, ਕਿਉਂਕਿ ਸਾਨੂੰ ਐਕਸਪੀਰੀਅੰਸ ਨਹੀਂ ਸੀ।
ਹੂੰ।
ਹੁਣ ਜਦੋਂ ਆਹ ਮਸ਼ੀਨਾਂ ਵਗੈਰਾ ਆ ਗਈਆਂ, ਹੁਣ ਫਸਲ ਠੀਕ ਹੈ ਜੀ।
ਠੀਕ ਹੈ।
ਹੁਣ ਉੱਥੇ ਵੀ ਮੈਂ ਬੀਜਿਆ, ਉੱਥੇ ਚਲੋ ਬ੍ਰਦਰ ਥੋੜ੍ਹਾ ਜਿਹਾ ਘੱਟ ਜਾ ਪਾਉਂਦੇ ਆ। ਉੱਥੇ ਮੇਰੇ ਜਦੋਂ ਸੀਰੀਆਂ ਨੇ ਧਿਆਨ ਉਹਨਾਂ ਨੇ ਰੱਖ ਪਏ ਜਾਂ ਐਕਸਪੀਰੀਅੰਸ ਨਹੀਂ ਸੀ ਉਹਨਾਂ ਨੂੰ ਜੀ, ਤੇ ਉਨੀ ਵਧੀਆ ਨਹੀਂ ਹੋਈ।
ਬਟ ਜੇ ਸਰਫੇਸ ਸੀਡਰ ਨਾਲ ਤੁਸੀਂ ਯੂਜ਼ ਕਰਕੇ ਉਸ ਤੋਂ ਬਾਅਦ ਕਰੋਗੇ, ਫਸਲ ਦਾ ਧਿਆਨ ਰੱਖੋਗੇ ਤੇ ਕੋਈ ਫਰਕ ਨਹੀਂ ਹੈ ਫਸਲ 'ਚ, ਵਧੀਆ ਫਸਲ
ਨਹੀਂ, ਕੋਈ ਫਰਕ ਨਹੀਂ।
ਪਲੱਸ ਹੈ।
ਪਲੱਸ ਹੈ।
ਇੱਕ ਥੋੜ੍ਹਾ ਜਿਹਾ ਮੈਡਮ ਇਹਦੇ 'ਚ ਪ੍ਰੋਬਲਮ ਹੈ, ਜਦੋਂ ਆਪਾਂ ਬੀਜਦੇ ਹਾਂ ਜੀ, ਉਦੋਂ ਇਹਦੇ ਵਿੱਚ ਕੀੜਾ ਵਗੈਰਾ ਲੱਗ ਜਾਂਦਾ ਜੀ। ਤੁਸੀਂ ਉਸ ਟਾਈਮ ਥੋੜ੍ਹਾ ਜਿਹਾ ਐਗਰੀਕਲਚਰ ਵਾਲਿਆਂ ਦੀ ਐਡਵਾਈਸ ਲੈ ਕੇ ਜੇ ਆਪਾਂ ਚੱਲਦੇ ਹਾਂ ਨਾ ਜੀ, ਤੇ ਉਹ ਕੋਈ ਪ੍ਰੋਬਲਮ ਨਹੀਂ ਆਉਂਦੀ। ਅਤੇ ਦੂਸਰਾ ਜੀ, ਇਹ ਜ਼ਮੀਨ ਦੀ ਜਿਹੜੀ ਪਾਵਰ 2-3 ਸਾਲਾਂ ਵਿੱਚ ਜੋ ਕੋਈ ਪਰਾਲੀ ਵਿੱਚ ਗਲ ਜੂਗੀ ਅਤੇ ਜ਼ਮੀਨ ਦੀ ਆਟੋਮੈਟਿਕਲੀ ਪਾਵਰ ਵੱਧ ਜੂਗੀ ਜੀ। ਅਤੇ ਆਉਣ
ਮਿੱਤਰ ਕੀੜੇ ਵਿੱਚ
ਹਾਂ,
ਵਾਲੇ 1-2 ਸਾਲਾਂ ਵਿੱਚ ਤੁਹਾਡੀ ਫਸਲ ਉਹਦੇ ਨਾਲੋਂ ਕਿਤੇ ਵੱਧ ਹੋਊਗੀ। ਪਹਿਲੇ ਸਾਲ ਤੁਹਾਨੂੰ ਜਾਂ 1-2 ਸਾਲ ਤੁਹਾਨੂੰ ਰਿਸਕ ਲੈਣਾ ਪਊਗਾ ਜੀ। ਨੈਕਸਟ ਟਾਈਮ ਇੱਕ ਤਾਂ ਜਿਹੜਾ ਖਾਣ ਵਾਲੇ ਆ ਬੰਦੇ ਜੀ, ਕੋਈ ਵੀ ਖਾਊਗਾ ਉਹਨੂੰ ਅੱਛੀ ਦਾਣਾ ਜਾਂ ਆਟਾ ਕੁਆਲਿਟੀ ਮਿਲੇਗੀ, ਆਟਾ ਚੰਗਾ ਮਿਲੇਗਾ ਜੀ।
ਕੁਆਲਿਟੀ ਮਿਲੇਗੀ।
ਅਤੇ ਕੋਈ ਮੇਰੇ ਖਿਆਲ ਨਾਲ ਕੋਈ ਮਾੜੀ ਚੀਜ਼ ਨਹੀਂ, ਬਟ ਇੱਕ ਅੱਧੀ ਵਾਰ ਜ਼ਿਮੀਂਦਾਰ ਨੂੰ ਰਿਸਕ ਲੈਣਾ ਪਏਗਾ, ਕਿਉਂਕਿ ਅਸੀਂ ਵੇਖੋ ਮੈਨੂੰ
ਪੂਰੀ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ ਕਿਸ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ,
ਟਾਈਮ ਕੀ ਕਿੰਨਾ ਪਾਣੀ ਲਗਾਨਾ ਹੈ, ਕਿੰਨਾ
ਹਾਂ, ਵੀ ਇਹ ਤਾਂ ਉਸ ਤਰ੍ਹਾਂ ਨਾ ਜਿਵੇਂ ਛੋਟੇ ਬੱਚੇ ਨੂੰ ਆਪਾਂ ਉਹਦਾ ਖਾਣ ਪੀਣ ਦਾ ਖਿਆਲ ਰੱਖਦੇ ਹਾਂ, ਇਸ ਤਰ੍ਹਾਂ ਇਹਦੇ ਵਾਸਤੇ ਜ਼ਰੂਰਤਾਂ ਨੇ। ਜਦੋਂ ਆਪਾਂ ਕਣਕ ਬੀਜਣੀ ਹੈ ਜੀ, ਗੌਰਮੈਂਟ ਉਦੋਂ ਬਿਜਲੀ ਦੀ ਸਪਲਾਈ ਨਹੀਂ ਦੇਵੇਗੀ, ਤੇ ਮੰਨ ਲਓ ਮੈਂ ਬੀਜ ਤਾਂ ਪਾਤਾ, 8 ਦਿਨ ਬਿਜਲੀ ਨਹੀਂ ਆਈ ਤਾਂ ਮੇਰੀ 8 ਦਿਨ ਫਸਲ ਲੇਟ ਹੋ ਜਾਏਗੀ।
ਕਿਉਂਕਿ ਸਾਨੂੰ ਉਸੇ ਵੇਲੇ ਜਦੋਂ ਇਹ ਬੀਜਣੀ ਹੈ ਜੀ, ਉਸੇ ਵੇਲੇ ਨਾਲ ਦੀ ਨਾਲ ਅਗਰ ਜਿਸ ਦਿਨ ਪਾਣੀ ਲੱਗੇਗਾ ਨਾ, ਇਹਦੀ ਬਿਜਾਈ ਉਸ ਦਿਨ ਮੰਨੀ ਜਾਏਗੀ, ਕਿਉਂਕਿ ਪਾਣੀ ਲੱਗੂਗਾ ਤੇ ਬੀਜ ਉਗਰੂਗਾ।
ਉਸ ਵੇਲੇ ਪਾਣੀ ਲਾਉਣਾ ਪੈਂਦਾ।
ਤੇ ਉਹ ਜੇ ਮੰਨ ਲਓ 10 ਦਿਨ ਲਾਈਟ ਨਹੀਂ ਆਈ ਤੇ ਉਹ ਆਟੋਮੈਟਿਕਲੀ ਇਹ ਵੀ ਨੁਕਸਾਨ ਹੋ ਗਿਆ, 10 ਦਿਨ ਲੇਟ ਹੋ ਗਈ, ਫਿਰ ਆਪਣੇ ਆਪ ਫਸਲ ਖਰਾਬ ਹੋ ਗਈ।
ਹੁਣ।
ਰਿਸਕ ਤਾਂ ਥੋੜ੍ਹਾ ਜਿਹਾ ਰਹਿੰਦਾ, ਪਰ ਉਹਦੇ ਨਾਲ ਇਹ ਹੈ ਵੀ ਤੁਹਾਨੂੰ ਜੇ ਐਤਕੀ ਜਿਵੇਂ bhagwant Maan ਦੀ ਸਰਕਾਰ ਹੈ, ਇਹਨਾਂ ਬਿਜਲੀ ਪਾਣੀ ਦੀ ਤਾਂ ਖੈਰ ਤੁੱਕੀ ਕੱਢਤੇ ਜੀ, ਵੱਟ ਕੱਢਤੇ, ਜ਼ਿਮੀਂਦਾਰ ਬਹੁਤ ਹੈਪੀ ਹੈ ਜੀ ਇਸ ਗੱਲ 'ਤੇ।
ਹਾਂ
ਅਤੇ
ਪਾਣੀ ਬਿਜਲੀ ਆ ਰਿਹਾ ਟਾਈਮ ਸੇ ਸਾਰਾ।
ਹਾਂਜੀ ਹਾਂਜੀ, ਮਤਲਬ ਕਿ
ਪਾਣੀ ਬਿਜਲੀ ਬਹੁਤ, ਪਾਣੀ ਬਿਜਲੀ ਦਾ ਇੰਨਾ ਕਿਤੇ ਨਹੀਂ ਆਇਆ ਜੀ, ਨਾ ਹੀ ਇੰਨਾ ਕੋਇਲ ਕਦੇ punjab ਕੋਲ ਆਇਆ ਜੀ, ਕਿਉਂਕਿ ਅੱਗੇ ਅਸੀਂ ਮੈਕਸੀਮਮ ਪੜ੍ਹਦੇ ਰਹੀਦਾ, ਵੇਖਦੇ ਰਹੀਦਾ ਜਾਂ ਖੇਤੀ ਵੀ ਅਸੀਂ ਕਰੀਦਾ ਜੀ। ਉਹ ਕਹਿੰਦੇ ਵੀ ਇੱਕ ਦਿਨ ਦਾ ਕੋਲਾ, 2 ਦਿਨ ਦਾ ਕੋਲਾ ਰਹਿ ਗਿਆ। ਹੁਣ ਤਾਂ ਲਾਈਟ ਜਦੋਂ ਅਸੀਂ ਚਲਾਉਂਦੇ ਹਾਂ ਜੀ, ਅੱਗੇ ਅਸੀਂ ਮੇਰਾ ਬ੍ਰਦਰ ਏ, ਮੇਰੇ ਫਾਦਰ ਸਾਹਿਬ ਨੇ, ਸਾਨੂੰ ਰਾਤ ਨੂੰ ਇੱਥੇ ਆਉਣਾ ਪੈਂਦਾ ਜੀ ਕਈ ਵਾਰ, ਅਜੇ ਮੈਂ ਤਾਂ ਘੱਟ ਆਉਂਦਾ ਜੀ। ਹੁਣ ਸਾਨੂੰ ਅਸੀਂ ਦਿਨੇ ਦਿਨੇ ਆਦੀ ਫਸਲ ਬੀਜ ਕੇ ਪਿਆ ਕੇ ਵਿਹਲੇ ਹੋ ਜਾਈਦਾ ਜੀ।
ਹੁਣ ਪਾਪਾ ਜੀ ਬੀਪੀਓ ਰਿਟਾਇਰ ਹੋਏ ਨੇ।
ਮੇਰੇ ਫਾਦਰ ਸਾਹਿਬ BPO retire ਨੇ ਜੀ। ਨਹੀਂ, ਕੋਈ ਦਿੱਕਤ ਨਹੀਂ ਜੀ, ਬਹੁਤ ਵਧੀਆ ਜੀ।
ਨਹੀਂ ਨਹੀਂ,
ਹਾਂਜੀ, ਦੱਸੋ ਤੁਸੀਂ ਆਪਣੇ ਬਾਰੇ।
ਹਾਂ ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਨੂੰ ਤਕਰੀਬਨ ਪਰਾਲੀ ਥੱਲੇ ਕਣਕ ਬੀਜਦੇ ਨੂੰ ਅੱਜ ਚੌਥਾ ਸਾਲ ਹੋ ਗਿਆ। ਪ੍ਰੈਕਟੀਕਲ ਤੌਰ 'ਤੇ ਮੈਂ ਸੰਨ 2000 ਤੋਂ ਸ਼ੁਰੂ ਕਰਿਆ ਸੀ। ਪਹਿਲਾਂ ਮੈਂ ਅੱਧੀ ਕਨਾਲ 'ਤੇ ਇਹਨੂੰ ਯੂਜ਼ ਕਰਿਆ ਸੀ, ਉਦੋਂ ਮੈਂ ਹੱਥ ਨਾਲ ਪਰਾਲੀ ਉੱਪਰ ਚੱਕ ਕੇ ਪਾਈ ਸੀ ਐਜ ਏ ਪ੍ਰੈਕਟੀਕਲ।
ਦੂਸਰੇ ਸਾਲ ਜਿਸ ਏਕੜ 'ਚ ਆਪਾਂ ਖੜ੍ਹੇ ਹਾਂ, 2021 ਮੈਂ ਪੂਰਾ ਬੀਜਿਆ ਸੀ, ਫਿਰ 2022 'ਚ ਵੀ ਮੈਂ ਬੀਜਿਆ ਸੀ, ਹੁਣ 2023 ਦੇ ਵਿੱਚ 224 ਜਿਹੜਾ ਇਹ ਸਾਲ ਪੂਰਾ ਹੋ ਰਿਹਾ, ਇਹਦੇ 'ਚ ਸਾਡੇ 4.5 ਏਕੜ ਨੇ। ਹਾਂ, ਇਹਨਾਂ 4 ਸਾਲਾਂ 'ਚ ਫਰਕ ਇਹ ਰਿਹਾ ਵੀ ਇਸ ਸਾਲ ਮੈਂ ਸਰਫੇਸ ਸੀਡਰ ਨਾਲ 4.5 ਏਕੜ ਬੀਜੇ ਨੇ। ਹਾਂ, ਪਿਛਲੇ 3 ਸਾਲਾਂ 'ਚ ਮੈਂ ਮਤਲਬ ਹੱਥ ਨਾਲ DAP ਅਤੇ ਕਣਕ ਦਾ ਜੋ ਮਾਤਰਾ ਆਪਾਂ ਛੱਟੇ ਕਣਕ 'ਚ ਪਾਉਂਦੇ ਹਾਂ, ਉਹ 50 ਕਿਲੋ DAP ਅਤੇ 50 ਕਿਲੋ ਕਣਕ ਦਾ ਮੈਂ ਛੱਟਾ ਦੇ ਕੇ ਰੀਪਰ ਨੂੰ ਮੈਂ ਸਲੋਅ ਸਪੀਡ ਚਲਾ ਕੇ ਜੋ ਪਰਾਲੀ ਹੈ ਉਹ ਸਾਰੀ ਬਰਾਬਰ ਇਕਸਾਰ ਹੋ ਜਾਵੇ, ਜਾਂ ਕਿਤੇ ਮਾੜੀ ਮੋਟੀ ਮੋਟੀ ਹੁੰਦੀ ਸੀ ਤਾਂ ਉਹ ਬੰਦੇ ਦੀ ਹੈਲਪ ਨਾਲ ਪਤਲੀ ਕਰਕੇ ਅਤੇ ਨਾਲੋਂ ਨਾਲ ਦੂਸਰੇ ਦਿਨ ਪਾਣੀ ਲਾ ਦਿੰਦੇ ਸੀ। ਇਹਦੇ ਨਾਲ ਇਹ ਫਾਇਦਾ ਹੋਇਆ, ਇੱਕ ਤਾਂ ਜਿਹੜੀ ਜ਼ਮੀਨ ਹੈ ਉਹਦੀ ਉਪਜਾਊ ਸ਼ਕਤੀ ਵਧੀ, ਦੂਸਰਾ ਹੁਣ ਜਿਵੇਂ ਆਪ ਇੱਕ ਕਣਕ ਆਪਾਂ ਜ਼ਮੀਨ ਵਾਹ ਕੇ ਬੀਜਦੇ ਹਾਂ, ਉਹਨੂੰ ਜਿੰਨੇ ਪਾਣੀ ਲੱਗਦੇ ਹਨ, ਇਸ ਕਣਕ ਨੂੰ ਇੱਕ ਪਾਣੀ ਘੱਟ ਲੱਗਦਾ ਹੈ। ਅਤੇ 3 ਸਾਲ ਲਗਾਤਾਰ ਬੀਜਣ ਕਰਕੇ ਮੇਰੇ ਇਸ ਖੇਤ ਦੇ ਵਿੱਚ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਵੱਧ ਗਈ। ਬਾਕੀ ਖੇਤ 'ਚ ਮੈਂ ਇਸ ਵਾਰੀ ਕਣਕ ਨੂੰ ਪ੍ਰਤੀ ਏਕੜ 3 ਬੈਗ ਯੂਰੀਆ ਯੂਜ ਕਰੀਏ, ਇਸ ਏਕੜਾਂ ਦੇ ਵਿੱਚ ਮੈਂ 2 ਬੈਗ ਯੂਰੀਆ ਯੂਜ ਕੀਤੀ ਹੈ। ਪ੍ਰੈਕਟੀਕਲੀ ਇਹਨਾਂ ਦੇ ਦੋ ਗੱਲਾਂ ਸਾਹਮਣੇ ਆਈਆਂ ਨੇ, ਇੱਕ ਤਾਂ ਫਸਲ ਨੂੰ ਜਿਹੜੇ ਨਦੀਨਨਾਸ਼ਕ ਕੀਟਨਾਸ਼ਕ ਇਹ ਘੱਟ ਪੈਂਦਾ ਹੈ, ਦੂਸਰਾ ਜ਼ਮੀਨ 'ਚ ਉਪਜਾਊ ਸ਼ਕਤੀ ਵਧਣ ਨਾਲ ਇੱਥੇ ਹੁਣ ਜਿਸ ਤਰ੍ਹਾਂ ਮੇਰੇ ਖੇਤ 'ਚ ਕਣਕ ਝੋਨੇ ਦੇ ਖੇਤ ਵਿੱਚ ਪਾਣੀ ਰਿਸ ਕੇ ਦੂਸਰੇ ਖੇਤਾਂ 'ਚ ਲੋਕਾਂ ਦੇ ਕਈ ਵਾਰੀ ਚਲਾ ਜਾਂਦਾ, ਤਾਂ ਮੇਰੇ ਖੇਤ ਦਾ ਪਾਣੀ ਰਿਸ ਕੇ ਗੁਆਂਢੀਆਂ ਦੇ ਖੇਤ ਦੇ 5-5 ਕਿੱਲੇ 5-5 ਫੁੱਟ ਪ੍ਰਤੀ ਏਕੜ ਦੇ ਨਾਲ ਨਾਲ ਉਹਨਾਂ ਦੀ ਫਸਲ ਡਿੱਗ ਪਈ, ਜਿਹੜਾ ਕਿ ਮੇਰੇ ਖੇਤ ਦਾ ਪਾਣੀ ਉਹਨਾਂ 'ਚ ਗਿਆ, ਵੀ ਜ਼ਮੀਨ ਦੇ ਵਿੱਚ ਉਤਪਾਦਨ ਵੱਧ ਜਾਂਦਾ।
ਚੰਗੀ ਹੋਈ ਫਸਲ।
ਤਾਂ ਮੈਂ ਤਾਂ ਇਹ ਕਹਾਂਗਾ ਵੀ ਜਿਹੜੇ ਜ਼ਿਮੀਂਦਾਰ ਕੋਲ ਸਰਫੇਸ ਸੀਡਰ ਨਹੀਂ ਹੈ, ਸਿੰਪਲ ਜਿਹਾ ਤਰੀਕਾ ਕਿ 10 ਏਕੜਾਂ ਪਿੱਛੇ ਜੇ ਮੰਨ ਲਓ 1 ਏਕੜ ਵੀ ਉਹ ਬੀਜਦੇ ਨੇ, ਹੱਥ ਨਾਲ ਛੱਟਾ ਦੇ ਕੇ ਕਣਕ ਦਾ DAP ਦਾ ਉੱਪਰੋਂ ਬਰਾਬਰ 'ਤੇ ਪਾਣੀ ਲਾ ਦਿਓ। ਹਾਂ, ਇਤਨਾ ਜ਼ਰੂਰ ਹੈ ਵੀ ਇਹਦੇ 'ਤੇ ਜੇ ਉਹ ਜਾਣਕਾਰੀ ਕਿਸੇ ਨੂੰ ਚਾਹੀਦੀ ਹੋਵੇ ਤਾਂ ਉਹਨੂੰ ਆਦੇ ਸੋਰਸਾਂ ਤੋਂ ਨਾਲ ਲੈ ਲੈਣੀ ਚਾਹੀਦੀ ਹੈ। ਆਪਣੇ ਆਪ ਜੇ ਕੋਈ ਪਹਿਲੀ ਵਾਰੀ ਕਰਦਾ ਤਾਂ ਉਹਦੇ ਕੋਲ ਕਈ ਗਲਤੀਆਂ ਹੋ ਜਾਂਦੀਆਂ। ਬਾਕੀ ਉਤਪਾਦਨ ਦੀ ਗੱਲ ਕਰੀਏ ਤਾਂ ਮੈਂ ਤਾਂ ਪਿਛਲੇ 3 ਸਾਲਾਂ ਤੋਂ ਦੇਖ ਰਿਹਾ, ਉਤਪਾਦਨ ਜਿਹੜਾ ਪਹਿਲੇ ਸਾਲਾਂ 'ਚ ਤਾਂ ਲਗਭਗ ਬਰਾਬਰ ਹੀ ਹੈ, ਬਾਅਦ 'ਚ ਮਤਲਬ ਕਿ ਸਾਡਾ ਉਤਪਾਦਨ ਵਧਿਆ ਝੋਨੇ ਦਾ ਵੀ ਅਤੇ ਕਣਕ ਦਾ ਵੀ।
ਤੇ ਝਾੜ ਕਿੱਦਾਂ ਦਾ ਹੋਇਆ?
ਝਾੜ ਜਿਹੜਾ ਸੀਗਾ ਪਿਛਲੀ ਵਾਰ ਤਾਂ ਕਣਕ ਪੱਕਣ 'ਤੇ ਬਰਸਾਤ ਹੋ ਗਈ ਸੀ, ਵੀ ਜਿਵੇਂ ਉਹਦੇ 'ਚ ਜਿਹੜੀ ਕਣਕ ਆਮ ਬੀਜੀ ਸੀ ਵਾਹ ਕੇ ਉਹਦੇ 'ਤੇ ਵੀ ਅਸਰ ਹੋਇਆ ਸੀ ਅਤੇ ਇਹਦੇ 'ਤੇ ਵੀ ਅਸਰ ਹੋਇਆ ਸੀ, ਪਰ ਸਾਡਾ ਝਾੜ ਲਗਭਗ ਬਰਾਬਰ ਰਿਹਾ ਸੀ।
ਮਤਲਬ ਘਟਦਾ ਨਹੀਂ ਹੈਗਾ, ਵੱਧਦਾ ਹੀ ਹੈਗਾ ਜਾਂ ਬਰਾਬਰ ਰਹਿੰਦਾ ਜੀ?
ਨਹੀਂ, ਘਟਦਾ ਨਹੀਂ, ਘਟਣ ਦਾ ਚਾਂਸ ਨਹੀਂ ਹੈ। ਘਟੇਗਾ ਉਸ ਵੇਲੇ ਜਦੋਂ ਕਿਸੇ ਵੇਲੇ ਗਲਤੀਆਂ ਦੇ ਚਾਂਸ ਵੱਧ ਜਾਣਗੇ, ਨਹੀਂ ਤਾਂ ਇਤਨਾ ਕੁਆਲਿਟੀ ਜਿਹੜੀ ਹੈ, ਜਿਸ ਤਰ੍ਹਾਂ ਹੁਣ ਮੰਨ ਲਓ ਮੈਂ ਇਹਦੇ 'ਚ ਯੂਰੀਆ ਘੱਟ ਯੂਜ ਕਰੀਏ ਤੇ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਖੁਰਾਕੀ ਤੱਤ ਆਟੋਮੈਟਿਕਲੀ ਜਿਹੜੇ ਔਰਗੈਨਿਕ ਤੱਤ ਨੇ ਵੱਧ ਜਾਂਦੇ ਨੇ ਜ਼ਮੀਨ ਦੇ ਵਿੱਚ, ਮਤਲਬ ਕਿ ਉਪਜਾਊ ਸ਼ਕਤੀ ਵਧਣ ਕਰਕੇ ਇਹਦੇ ਮਤਲਬ ਕਿ ਫਸਲ ਦਾ ਜਿਹੜਾ ਨਾ ਖੁਰਾਕੀ ਤੱਤ ਫਸਲ ਦੀ ਉਤਪਾਦਨ ਵਿੱਚ ਵਧਣ ਦੇ ਨਾਲ ਖੁਰਾਕੀ ਤੱਤ ਵੀ ਵੱਧ ਜਾਂਦੇ ਆ।
ਤੇ ਕੁਆਲਿਟੀ?
ਖਾਦ ਸਪਰੇ ਘੱਟ ਕਰਨ ਦੀ ਲੋੜ ਪੈਂਦੀ ਹੈ।
ਹਾਂ, ਹੁਣ ਇਹਦੇ 'ਚ ਦੇਖਿਆ ਜਾਵੇ ਤਾਂ ਮੈਂ ਇਹਨੂੰ ਕੋਈ ਐਕਸਟਰਾ ਨਿਊਟ੍ਰੀਐਂਟ ਨਹੀਂ ਯੂਜ਼ ਕੀਤੇ ਤੇ ਬਾਕੀ ਜੋ ਹੈ ਖਾਦ ਵੀ ਘੱਟ।
ਤੇ ਬਿਜਲੀ ਪਾਣੀ ਦਾ ਤੁਹਾਨੂੰ ਪਾਣੀ ਵਗੈਰਾ?
ਹਾਂ, ਪਾਣੀ ਦਾ ਇਹਦੇ 'ਚ ਇੰਨਾ ਜ਼ਰੂਰ ਖਿਆਲ ਰੱਖਣ ਵਾਲੀ ਗੱਲ ਹੈ, ਜਿਹੜਾ ਪਹਿਲਾ ਪਾਣੀ ਹੈ ਉਹ ਬੰਦੇ ਮਤਲਬ ਕਿ ਜ਼ਿਮੀਂਦਾਰ ਨੂੰ ਧਿਆਨ ਨਾਲ ਲਾਉਣਾ ਚਾਹੀਦਾ। ਮਤਲਬ ਕਿ ਭਾਰਾ ਪਾਣੀ ਲੱਗੂਗਾ ਤਾਂ ਉਹ ਛੇਤੀ ਖਤਮ ਨਹੀਂ ਹੋਏਗਾ ਖੇਤ 'ਚ 24 ਘੰਟਿਆਂ ਦੇ ਵਿੱਚ, ਨਹੀਂ ਤਾਂ ਵੱਧ ਤੋਂ ਵੱਧ 48 ਘੰਟਿਆਂ ਦੇ ਵਿੱਚ ਪਾਣੀ ਜ਼ਮੀਨ 'ਚ ਖਤਮ ਹੋ ਜਾਵੇ। ਪਹਿਲੀ ਗੱਲ ਤਾਂ 24 ਘੰਟਿਆਂ 'ਚ ਜੇ ਕਿਸੇ ਟਿੱਬੀ 'ਚ ਕੋਈ ਹੜ੍ਹ ਵੀ ਜਾਂਦਾ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਇਹ ਨਹੀਂ ਹੈ 72 ਘੰਟੇ ਪਾਣੀ ਪਹਿਲਾਂ ਨਾ ਸੁੱਕੇਗਾ ਤਾਂ ਫਿਰ ਬੀਜ ਦੀ ਉੱਗਣ ਸ਼ਕਤੀ 'ਤੇ ਅਸਰ ਪੈਂਦਾ।
ਠੀਕ ਹੈ ਜੀ।
ਠੀਕ ਹੈ, thank.